ਆਪਣੀ ਅੱਖ ਦਾ ਤੇ ਸ਼ਤੀਰ ਵੀ ਨਹੀਂ ਨਜ਼ਰ ਆਉਂਦਾ।
ਹਾਂਜੀ ਹਾਂਜੀ।
ਤੇ ਅਗਲੇ ਦੀ ਅੱਖ ਦਾ ਕੱਖ ਜਿਹੜਾ, ਹਾਂਜੀ, ਉਹ ਵੀ ਸਾਨੂੰ ਪਿਆ ਦਿਸਦਾ।
ਫਕੀਰ ਇਹਨਾਂ ਅੱਖੀਆਂ ਨਾਲ ਅੰਦਰ ਨੂੰ ਵੇਖਦਾ ਹੈ। ਆਹਾ। ਅਸੀਂ ਸਮਝਦੇ ਹਾਂ ਇਹ ਲੋਕਾਂ ਦੇ ਨੁਕਸ ਕੱਢਣ ਵਾਸਤੇ ਬਣੀਆਂ ਨੇ।
ਭਈ ਆਪਣਾ ਨੀਂਗਰ ਤੇ ਪਰਾਇਆ ਢੀਂਗਰ।
ਵੱਡਾ ਟਾਹਣ ਜਿਹੜਾ ਵੱਢਿਆ ਹੋਇਆ ਹੈ ਨਾ, ਥੱਲੇ ਡਿੱਗਾ, ਉਹਨੂੰ ਢੀਂਗਰ ਆਂਹਦੇ ਨੇ।
ਹਾਂਜੀ, ਹਾਂਜੀ।
ਉਹਦੇ ਕੋਲੋਂ ਤੁਹਾਨੂੰ ਕੰਡੇ ਚੁਭਣ ਤੋਂ ਇਲਾਵਾ ਕੋਈ ਫਾਇਦਾ ਨਹੀਂ ਹੋ ਸਕਦਾ।
ਹਾਂ, ਇਹ ਆਪਣੇ ਘਰ ਕੋਈ ਛੱਜ ਵਜਾਏ ਤੇ ਭਾਵੇਂ ਛੰਨਣੀ, ਹਾਂਜੀ, ਕਿਸੇ ਨੂੰ ਕੀ।
ਸਾਨੂੰ ਲੋਕਾਂ ਦੇ ਮਾਮਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ ਔਰ ਲੋਕਾਂ ਦੀ ਚਾਰ ਦੀਵਾਰੀ ਦੇ ਅੰਦਰ ਨਹੀਂ ਝਾਕਣਾ ਚਾਹੀਦਾ।
ਆਪਣੀਆਂ ਨਾ ਦੱਸਾਂ ਤੇ ਪਰਾਈਆਂ ਕਰ ਕਰ ਹੱਸਾਂ।
ਅੱਲਾ ਆਂਹਦਾ ਕਿ ਮੈਂ ਵੀ ਸਤਾਰ ਉਲ ਉਯੂਬ ਆਂ, ਮੈਂ ਲੋਕਾਂ ਦੇ ਐਬਾਂ ਤੇ ਪਰਦੇ ਪਾਉਣ ਵਾਲਾ ਵਾਂ, ਤੁਸੀਂ ਵੀ ਪਰਦੇ ਪਾਓ।
ਜਿਵੇਂ ਜਿਵੇਂ ਧੋਏਂਗੀ, ਹਾਂਜੀ, ਤਿਵੇਂ ਤਿਵੇਂ ਰੋਏਂਗੀ। ਉੱਤਮ ਖੇਤੀ, ਹਾਂਜੀ, ਤੇ ਮੱਧਮ ਵਪਾਰ, ਤੇ ਨਖਿੰਦ ਚਾਕਰੀ ਤੇ ਭੀਖ ਨਿਦਾਰ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ। ਪਿਆਰਿਓ, ਸਾਡਾ ਇਹ ਤਰਲਾ ਏ ਭਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ, ਨਾਲ ਲੱਗਾ ਹੋਇਆ ਬੈਲ ਦਾ ਬਟਨ ਜ਼ਰੂਰ ਦਬਾਇਆ ਜੇ। ਪਿਆਰਿਓ, ਸਾਡੇ ਵਲੌਗਜ਼ ਨੂੰ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਆਂ। ਪਿਆਰਿਓ, ਅਮਰੀਕਾ ਦੇ ਸ਼ਹਿਰ ਨਿਊ ਜਰਸੀ ਤੋਂ ਫਾਰੂਕ ਬੱਟ ਹੋਰਾਂ ਨੇ ਸਾਨੂੰ ਹਜ਼ਰਤ ਸੁਲਤਾਨ ਉਲ ਆਰਿਫੀਨ ਦਾ ਇੱਕ ਬੜਾ ਹੀ ਮਨ ਠਾਰ ਦੋਹੜਾ ਭਿਜਵਾਇਆ ਏ। ਉਹ ਇਸ ਤਰ੍ਹਾਂ ਏ: ਈਮਾਨ ਸਲਾਮਤ ਹਰ ਕੋਈ ਮੰਗੇ ਤੇ ਇਸ਼ਕ ਸਲਾਮਤ ਕੋਈ ਹੂ। ਮੰਗਣ ਈਮਾਨ ਸ਼ਰਮਾਵਣ ਇਸ਼ਕੋਂ, ਮੇਰੇ ਦਿਲ ਨੂੰ ਗੈਰਤ ਹੋਈ ਹੂ। ਜਿਸ ਮੰਜ਼ਿਲ ਨੂੰ ਇਸ਼ਕ ਪਹੁੰਚਾਵੇ, ਈਮਾਨ ਨੂੰ ਖਬਰ ਨਾ ਕੋਈ ਹੂ। ਤੇ ਮੇਰਾ ਇਸ਼ਕ ਸਲਾਮਤ ਰੱਖੀਂ ਬਾਹੂ, ਈਮਾਨ ਨੂੰ ਦਿਆਂ ਧਰੋਈ ਹੂ।
ਪਿਆਰਿਓ, ਸਾਡੇ ਵਾਸਤੇ ਇੱਕ ਬੜੇ ਹੀ ਇਜ਼ਾਜ਼ ਦੀ ਬਾਤ ਹੈ ਭਈ ਅਸੀਂ ਪਿੱਛੇ ਵੀ ਤੁਹਾਡੇ ਹੁਕਮ ਦੇ ਉੱਤੇ ਆਪਣੇ ਇੱਕ ਵਲੌਗ ਦੇ ਵਿੱਚ ਹਜ਼ਰਤ ਸਖੀ ਸੁਲਤਾਨੁਲ ਆਰਿਫੀਨ ਦਾ ਇੱਕ ਬੜਾ ਹੀ ਖੂਬਸੂਰਤ ਦੋਹੜਾ ਤੁਹਾਡੇ ਹਜ਼ੂਰ ਪੇਸ਼ ਕੀਤਾ ਸੀ, ਉਹਦੀ ਸ਼ਰ੍ਹਾ ਕੀਤੀ ਸੀ, ਉਹਦਾ ਤਰਜਮਾ ਤੁਹਾਨੂੰ ਸੁਣਾਇਆ ਸੀ। ਉਹ ਸਾਡਾ ਵਲੌਗ ਸਾਹਿਬਜ਼ਾਦਾ ਮੋਹਸਨ ਸੁਲਤਾਨ, ਜਿਹੜੇ ਕਿ ਹਜ਼ਰਤ ਸੁਲਤਾਨੁਲ ਫਕਰ ਸੁਲਤਾਨ ਬਾਹੂ ਦੀ ਔਲਾਦ ਦੇ ਵਿੱਚੋਂ ਨੇ, ਉਹਨਾਂ ਨੇ ਵੀ ਦੇਖਿਆ। ਪਿਆਰਿਓ, ਉਹਨਾਂ ਸਾਨੂੰ ਫੋਨ ਕਰਕੇ ਤੇ ਆਪਣੇ ਵਾਇਸ ਮੈਸੇਜ ਰਾਹੀਂ ਵੀ ਬੜੀ ਸਾਡੀ ਤਾਰੀਫ ਕੀਤੀ ਔਰ ਬੜੀਆਂ ਸਾਨੂੰ ਦੁਆਵਾਂ ਦਿੱਤੀਆਂ। ਅਸੀਂ ਉਹਨਾਂ ਦੇ ਬੜੇ ਮਸ਼ਕੂਰ ਹਾਂ ਔਰ ਅਸੀਂ ਆਪਣੇ ਉਹਨਾਂ ਸਾਰਿਆਂ ਮਿੱਤਰਾਂ ਦੇ ਵੀ ਡਾਢੇ ਮਸ਼ਕੂਰ ਹਾਂ ਜਿਹੜੇ ਬੜਾ ਖੂਬਸੂਰਤ, ਬੜਾ ਚੁਨੀਦਾ ਚੁਣ ਕੇ ਮੁੰਤਖਬ ਕਰਕੇ ਸੂਫੀਆਨਾ kalam ਸਾਨੂੰ ਭਿਜਵਾਉਂਦੇ ਨੇ ਤੇ ਸਾਨੂੰ ਹੁਕਮ ਦਿੰਦੇ ਨੇ ਵੀ ਅਸੀਂ ਉਹਦੀ ਸ਼ਰ੍ਹਾ ਤੁਹਾਡੇ ਹਜ਼ੂਰ ਪੇਸ਼ ਕਰੀਏ। ਪਿਆਰਿਓ, ਇਸ ਤਰ੍ਹਾਂ ਔਲੀਆਏ ਕਿਰਾਮ ਤੇ ਸੂਫੀਆਏ ਉਜ਼ਾਮ ਦਾ ਪੈਗਾਮ ਅੱਲਾਹ ਪਾਕ ਦੇ ਹੁਕਮ ਵੀ ਤੁਹਾਡੇ ਹਜ਼ੂਰ ਪਹੁੰਚਾਉਣ ਦਾ ਸਾਨੂੰ ਮੌਕਾ ਮਿਲ ਜਾਂਦਾ ਹੈ ਤੇ ਨੇਕੀਆਂ ਵੀ ਅੱਲਾਹ ਪਾਕ ਸਾਈਂ ਸਾਡੇ ਖਾਤੇ ਵਿੱਚ ਲਿਖਦਾ ਹੈ ਤੁਹਾਡੀ ਵਜ੍ਹਾ ਨਾਲ। ਅਸੀਂ ਤੁਹਾਡੇ ਵੀ ਬੜੇ ਮਸ਼ਕੂਰ ਹਾਂ ਤੇ ਸਾਹਿਬਜ਼ਾਦਾ ਮੋਹਸਨ ਸੁਲਤਾਨ ਹੋਰਾਂ ਦਾ ਵੀ ਇੱਕ ਵਾਰੀ ਸ਼ੁਕਰੀਆ ਅਦਾ ਕਰਨੇ ਆ। ਪਿਆਰਿਓ, ਇਹ ਜਿਹੜਾ ਦੋਹੜਾ ਅੱਜ ਸਾਨੂੰ ਅਮਰੀਕਾ ਤੋਂ ਫਰੂਕ ਬੱਟ ਹੋਰਾਂ ਭਿਜਵਾਇਆ ਹੈ, ਅਸੀਂ ਇਨਸ਼ਾਅੱਲਾ ਆਪਣੇ ਅਗਲੇ ਵਲੌਗ ਦੇ ਵਿੱਚ ਇਹਦਾ ਜ਼ਰੂਰ ਤਰਜਮਾ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਾਂਗੇ। ਅੱਜ ਅਸੀਂ ਤੁਹਾਨੂੰ ਫੇਰ ਲੈ ਕੇ ਜਾ ਰਹੇ ਹਾਂ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ। ਤੁਹਾਡੇ ਭਿਜਵਾਏ ਹੋਏ ਸਵਾਲ, ਤੁਹਾਡੇ ਭਿਜਵਾਏ ਹੋਏ ਅਖਾਣ ਲੈ ਕੇ ਆਓ ਚੱਲੀਏ ਬਾਬਾ ਜੀ ਸਰਕਾਰ ਦੇ ਕੋਲ ਤੇ ਉਹਨਾਂ ਦੇ ਕੋਲ ਚੱਲ ਕੇ ਤੁਹਾਡੇ ਸਵਾਲਾਂ ਦੇ ਜਵਾਬ ਤੇ ਤੁਹਾਡੇ ਭਿਜਵਾਏ ਹੋਏ ਅਖਾਣਾਂ ਦੇ ਮਤਲਬ ਜਾਣੀਏ ਤੇ ਪੁੱਛੀਏ ਤੇ ਤੁਹਾਡੇ ਤਾਈਂ ਅਪੜਾਈਏ। ਆਓ ਸਾਡੇ ਨਾਲ। ਅਸਲਾਮੁ ਅਲੈਕੁਮ ਹਜ਼ੂਰ।
ਜੀ ਵਾਲੇਕੁਮ ਸਲਾਮ ਜਨਾਬ ਡਾਕਟਰ ਸਾਹਿਬ, ਖੈਰਾਂ ਹੋਣ ਜੀ, ਖੈਰਾਂ ਹੋਣ ਜਨਾਬ।
ਬੜੀ ਮਿਹਰਬਾਨੀ ਜਨਾਬ ਬਾਜਵਾ ਸਾਹਿਬ, ਤਬੀਅਤ ਠੀਕ ਠਾਕ ਜੇ? ਮਾਸ਼ਾਅੱਲਾ।
ਮੌਜਾਂ ਮੌਜਾਂ ਜੀ, ਮੌਜਾਂ, ਚੜ੍ਹਦੀ ਕਲਾ ਜੀ।
ਅਜੀ ਕੋਈ ਮੌਸਮ ਹਲਕਾ ਫੁਲਕਾ ਨੂੰ ਬਦਲਿਆ ਜੀ?
ਆ ਬਸ ਇਸ ਤਰ੍ਹਾਂ ਹੀ ਹੈ, ਸਾਰੀਆਂ ਰੁੱਤਾਂ ਜਿਹੜੀਆਂ ਨੇ, ਮਤਲਬ ਇਹ ਜਿਉਂਦਿਆਂ ਨੂੰ ਸਾਰੀਆਂ ਬਹਾਰਾਂ ਆ ਜਾਂਦੀਆਂ ਨੇ।
ਮਾਸ਼ਾਅੱਲਾ, ਮਾਸ਼ਾ। ਅੱਛਾ ਜਨਾਬ, ਅੱਜ ਜਿਹੜਾ ਅਸੀਂ ਅਖਾਣਾਂ ਦਾ ਪਰਾਗਾ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੀ ਖਿਦਮਤ ਦੇ ਵਿੱਚ, ਬਟਾਲੇ ਤੋਂ ਹਰਜਿੰਦਰ ਸਿੰਘ ਸਾਡੇ ਬੜੇ ਪਿਆਰੇ ਦੋਸਤ ਨੇ, ਉਹਨਾਂ ਅਖਾਣ ਭਿਜਵਾਇਆ ਹੈ।
ਜੀ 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 ਜੀ
ਭਈ ਆਪਣੀ ਅੱਖ ਦਾ ਤੇ ਸ਼ਤੀਰ ਵੀ ਨਹੀਂ ਨਜ਼ਰ ਆਉਂਦਾ।
ਹਾਂਜੀ ਹਾਂਜੀ।
ਤੇ ਅਗਲੇ ਦੀ ਅੱਖ ਦਾ ਕੱਖ ਜਿਹੜਾ, ਹਾਂਜੀ, ਉਹ ਵੀ ਸਾਨੂੰ ਪਿਆ ਦਿਸਦਾ।
ਹਾਂਜੀ, ਇਹਦੇ 'ਚ, ਇਸ ਅਖਾਣ 'ਚ ਨਾ ਬਠਿੰਡਾ, ਬਟਾਲਾ ਇੱਥੇ ਬਿਲਕੁਲ ਲਾਗੇ ਹੀ ਹੈ।
ਅੱਛਾ ਜੀ।
ਇੱਥੋਂ ਮੇਰਾ ਖਿਆਲ ਹੈ 40-42 ਕਿਲੋਮੀਟਰ ਹੋਏਗਾ। ਅੱਛਾ। ਔਰ ਮੇਰੇ ਚਾਚਾ ਜੀ, ਅੱਲਾ ਜੰਨਤ ਨਸੀਬ ਕਰੇ, ਦੱਸਦੇ ਹੁੰਦੇ ਸਨ ਕਿ ਆਹ ਪੱਠੇ ਕੁਤਰਨ ਵਾਲਾ ਟੋਕਾ ਨਹੀਂ ਸੀ?
ਜੀ, ਜੀ।
ਆਹ ਜਿਹੜੇ ਨਵੇਂ ਬਣੇ ਸਨ। ਆਹਾ। ਇਹ ਮੈਂ ਬਟਾਲੇ ਉੱਥੇ ਬਣਦੇ ਸਨ ਤੇ ਉੱਥੋਂ ਲੈ ਕੇ ਤੇ ਉਹਨੂੰ ਸਿਰ ਤੇ ਚੁੱਕ ਕੇ ਤੇ ਇੱਥੇ ਲੈ ਆਇਆ ਸਾਂ ਟੁਰਦਾ ਹੀ।
ਅੱਛਾ, ਵਾਹ, ਵਾਹ।
ਹਾਂਜੀ ਹਾਂਜੀ। ਗੱਲ ਇਹ ਹੈ ਜੀ ਕਿ ਇਨਸਾਨੀ ਜਿਹੜਾ ਰਵੱਈਆ ਹੈ ਨਾ ਜੀ,
ਜੀ,
ਉਹਦਾ ਹੋਣਾ ਤੇ ਇਹ ਚਾਹੀਦਾ ਹੈ ਕਿ ਅਸੀਂ ਹਰ ਵੇਲੇ ਆਪਣੇ ਅੰਦਰ ਇਹਨਾਂ ਅੱਖੀਆਂ ਨਾਲ ਅੰਦਰ ਨੂੰ ਝਾਤੀ ਮਾਰੀਏ। ਫਕੀਰ ਇਹਨਾਂ ਅੱਖੀਆਂ ਨਾਲ ਅੰਦਰ ਨੂੰ ਵੇਖਦਾ ਹੈ। ਅਸੀਂ ਸਮਝਦੇ ਹਾਂ ਇਹ ਲੋਕਾਂ ਦੇ ਨੁਕਸ ਕੱਢਣ ਵਾਸਤੇ ਬਣੀਆਂ ਨੇ, ਸਾਨੂੰ ਲੋਕਾਂ ਦੇ ਪਾਪ ਦਿਸਦੇ ਨੇ ਤੇ ਫਕੀਰ ਹਰ ਵੇਲੇ ਇਹਨਾਂ ਨਾਲ ਅੰਦਰ ਨੂੰ ਝਾਤੀ ਮਾਰਦਾ ਹੈ। ਉਹ ਹਰ ਵੇਲੇ ਆਪਣੀਆਂ ਕਮੀਆਂ ਕੋਤਾਹੀਆਂ, ਹੈਂ ਜੀ, ਤੇ ਨਫਸ ਦੀਆਂ ਪਲੀਤੀਆਂ ਨੂੰ ਧੋਣ ਲਈ ਲੱਗਾ ਰਹਿੰਦਾ ਹੈ।
ਹਾਂ ਜੀ, ਹਾਂ।
ਤੋ ਇਸ ਅਖਾਣ ਵਿੱਚ ਵੀ ਦੁਨੀਆਦਾਰੀ ਦਾ ਅਖਾਣ ਹੈ ਕਿ ਜਿੰਨੇ ਮਰਜ਼ੀ ਨੁਕਸ ਹੋਣ ਬੰਦੇ ਦੇ ਵਿੱਚ, ਭਾਵੇਂ ਆਪਣੀ ਅੱਖ ਵਿੱਚ ਸ਼ਤੀਰ ਹਾਲਾਂ ਅੱਖ 'ਚ ਵੜ ਹੀ ਨਹੀਂ ਸਕਦਾ। ਹਾਂ। ਲੇਕਿਨ ਇਹ ਵੇ ਕਿ ਜਿੱਡਾ ਮਰਜ਼ੀ ਮਤਲਬ ਇਹ ਉਹਨੇ ਆਪਣੇ ਆਪ ਪਾਪ ਕੀਤਾ ਹੋਵੇ, ਉਹਨੂੰ ਉਹ ਨਜ਼ਰ ਨਹੀਂ ਆਉਂਦਾ ਕਿ ਮੈਂ ਆਪਣੇ ਰੱਬ ਕੋਲੋਂ ਉਹਦੀ ਮਾਫੀ ਮੰਗਾਂ।
ਜੀ, ਜੀ।
ਹੈਂ ਜੀ, ਤੇ ਲੋਕਾਂ ਦੇ ਜਾ ਕੇ ਨਿੱਕੇ ਨਿੱਕੇ ਜਿਹੜੇ ਨੁਕਸ ਨੇ ਨਾ, ਹੈਂ ਜੀ, ਉਹਨਾਂ ਵੱਲ ਝਾਤੀਆਂ ਮਾਰ ਮਾਰ ਕੇ ਤੇ ਲੱਭਦਾ ਫਿਰਦਾ ਹੈ। ਜੀ। ਇਹ ਇਨਸਾਨੀ ਕਮਜ਼ੋਰੀ ਹੈ ਔਰ ਇਹ ਭੈੜੀ ਆਦਤ ਹੈ, ਇਹ ਚੰਗੀ ਆਦਤ ਨਹੀਂ। ਹੈਂ ਜੀ, ਸਾਨੂੰ ਚਾਹੀਦਾ ਹੈ ਕਿ ਅਸੀਂ ਮਤਲਬ ਇਹ ਕਿ ਖੁਦ ਸ਼ਨਾਸੀ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਵਾਹ, ਵਾਹ, ਵਾਹ।
ਆਪਣੇ ਨੁਕਸ ਜਿਹੜੇ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰੀਏ ਔਰ ਆਪਣੇ ਇਸ ਕਲਬੂਤ ਨੂੰ ਸਾਫ਼ ਕਰਨ ਦੀ, ਪਲੀਤੀਆਂ ਇਹਦੇ ਚੋਂ ਧੋਣ ਦੀ ਕੋਸ਼ਿਸ਼ ਕਰੀਏ। ਹਾਂ। ਹੈਂ ਜੀ?
ਹਾਂਜੀ, ਹਾਂ।
ਤੇ ਜੇ ਅਸੀਂ ਇਹ ਕਰਾਂਗੇ, ਉਂਜ ਵੀ ਅੱਲਾਹ ਤਾਲਾ ਨੇ ਕੁਰਾਨ 'ਚ ਲਿਖਿਆ ਕਿ ਮੈਂ ਸਤਾਰੁਲ ਉਯੂਬ ਹਾਂ, ਮੈਂ ਲੋਕਾਂ ਦੇ ਐਬ ਛੁਪਾਨਾ। ਹਾਂ। ਸਾਨੂੰ ਵੀ ਕਿਸੇ 'ਚ ਕੋਈ ਐਬ ਨਜ਼ਰ ਆਵੇ, ਕੋਈ ਕੱਜ, ਕੋਈ ਡਿੰਗ ਨਜ਼ਰ ਆਏ, ਸਾਨੂੰ ਚਾਹੀਦਾ ਕਿ ਅਸੀਂ ਉਹਦੇ ਤੇ ਪਰਦਾ ਪੋਸ਼ੀ ਉਹਦੀ ਕਰੀਏ, ਉਹਨੂੰ ਛੁਪਾਈਏ, ਨਾ ਕਿ ਉਹਨੂੰ ਛੱਜ 'ਚ ਪਾਈਏ।
ਜੀ, ਇਸ ਤਰ੍ਹਾਂ ਹੀ ਸਰ।
ਤੋ ਇਸ ਅਖਾਣ ਵਿੱਚ ਇਹੀ ਦੱਸਿਆ ਗਿਆ ਹੈ ਕਿ ਸਾਨੂੰ ਲੋਕਾਂ ਦੇ ਜਿਹੜੇ ਕੱਜ ਨੇ, ਨੁਕਸ ਨੇ, ਉਹ ਨਹੀਂ ਨੌਲਣੇ ਚਾਹੀਦੇ। ਹਾਂ। ਆਪਣੀਆਂ ਕਮੀਆਂ ਕੁਤਾਹੀਆਂ ਵੱਲ ਝਾਤੀ ਮਾਰਨੀ ਚਾਹੀਦੀ ਹੈ ਔਰ ਇਹੋ ਹੀ ਰੱਬੀ ਹੁਕਮ ਹੈ।
ਵਾਹ। ਲਓ ਜੀ ਪਿਆਰਿਓ, ਬਾਬਾ ਜੀ ਨੇ ਵੇਖੋ ਕਿੱਡੀ ਨਸੀਹਤ ਕੀਤੀ ਔਰ ਕਿੱਡਾ ਇਹ ਮੱਤ ਭਰਿਆ ਅਖਾਣ ਹੈ ਭਈ ਅਗਲੇ ਦੀ ਐਬ ਜੋਈ ਕਰਨ ਦੀ ਬਜਾਏ ਸਾਨੂੰ ਆਪਣੇ ਅੰਦਰ ਝਾਤੀ ਮਾਰ ਕੇ ਤੇ ਆਪਣੇ ਆਪ ਨੂੰ ਬੁਰਾਈਆਂ ਤੋਂ ਤੇ ਐਬਾਂ ਤੋਂ ਤੇ ਆਲੂਦਗੀਆਂ ਤੋਂ ਤੇ ਆਲਾਇਸ਼ਾਂ ਤੋਂ ਪਾਕ ਕਰਨਾ ਚਾਹੀਦਾ ਹੈ। ਕਿਸੇ ਦੀ ਮਿੱਟੀ ਨਹੀਂ ਹਰ ਵੇਲੇ ਮਿਣਦਿਆਂ ਰਹਿਣਾ ਚਾਹੀਦਾ। ਉਹ ਭਗਤ ਕਬੀਰ ਜੀ ਦਾ ਇੱਕ ਬੜਾ ਹੀ ਸੋਹਣਾ ਸ਼ੇਰ ਹੈ। ਉਹਨਾਂ ਲਿਖਿਆ ਸੀ ਭਈ ਬੁਰਾ ਜੋ ਢੂੰਡਣ ਮੈਂ ਚਲਾ ਤੋ ਬੁਰਾ ਨਾ ਮਿਲਿਆ ਕੋਏ, تو اپنے اندر جھانکیا تو مجھ سے برا نہ کوئی۔ ਗੁਜ਼ਾਰਿਸ਼ ਇਹ ਵੇ ਕਿ ਸਾਨੂੰ ਆਪਣੀ ਮੰਜੀ ਹੇਠ ਡੰਗੋਰੀ ਫੇਰਨੀ ਚਾਹੀਦੀ ਏ, ਆਪਣੇ ਆਪ ਨੂੰ ਤਮਾਮ ਅਯੂਬ ਤੋਂ, ਤਮਾਮ ਗੁਨਾਹਾਂ ਤੋਂ ਪਾਕ ਕਰਨਾ ਚਾਹੀਦਾ, ਬਜਾਏ ਇਹਦੇ ਕਿ ਅਸੀਂ ਲੋਕਾਂ ਦੇ ਐਬ ਗਿਣ ਗਿਣ ਕੇ, ਉਹਨਾਂ ਦੀ ਤਸ਼ਹੀਰ ਕਰ ਕਰਕੇ ਆਪਣੇ ਗੁਨਾਹਾਂ ਦੇ ਵਿੱਚ ਮਜ਼ੀਦ ਇਜ਼ਾਫਾ ਕਰੀਏ। ਬਾਬਾ ਜੀ, ਸਰਗੋਧਾ ਤੋਂ ਡਾਕਟਰ ਸ਼ਫੀਕ ਆਸਫ ਸਾਹਿਬ ਹੋਰਾਂ ਇੱਕ ਅਖਾਣ ਭਿਜਵਾਇਆ ਹੈ ਭਈ ਆਪਣਾ ਨੀਂਗਰ ਤੇ ਪਰਾਇਆ ਢੀਂਗਰ।
ਵਾਹ ਜੀ ਵਾਹ, ਸਰਗੋਧੇ ਤੋਂ।
ਹਾਂਜੀ।
ਵਾਹ ਜੀ, ਮੇਰੀ ਨਾਨਕੀ ਜੂਹ ਹੈ ਜਨਾਬ। ਮੈਂ ਉੱਥੇ ਗੌਰਮੈਂਟ ਕਾਲਜ ਪੜ੍ਹਦਾ ਵੀ ਰਿਹਾ ਜਨਾਬ।
ਅੱਛਾ, ਵਾਹ।
ਹਾਂਜੀ, ਹਾਂਜੀ, ਹਾਂਜੀ। ਇਸ ਅਖਾਣ ਵਿੱਚ ਇਹ ਦੱਸਿਆ ਗਿਆ ਕਿ ਜਿਹੜਾ ਇਨਸਾਨੀ ਰਵੱਈਆ ਹੈ ਨਾ, ਜੀ, ਕਿ ਜਿਹੜੀ ਤੁਹਾਡੀ ਆਪਣੀ ਸ਼ੈ ਏ, ਜੀ, ਜੀ। ਉਹਦੀ ਤੇ ਤੁਸੀਂ ਬੜੀ ਸਿਫਤ ਕਰੋ, ਜੀ। ਉਹਨੂੰ ਬੜਾ ਇੱਜ਼ਤ ਆਦਰ ਦਿਓ। ਹਾਂ। ਹਾਂਜੀ, ਕੋਈ ਆਪਣਾ ਤੁਹਾਡਾ ਰਿਸ਼ਤੇਦਾਰ ਏ, ਨੀਂਗਰ ਜਵਾਈ ਨੂੰ ਆਖਦੇ ਨੇ।
ਜੀ, ਜੀ।
ਅੱਛਾ, ਦਾਮਾਦ ਨੂੰ। ਜੀ। ਔਰ ਉਹਨੂੰ ਤੁਸੀਂ ਉਚਲੇ ਪਾਸੇ ਪਲੰਗ ਤੇ ਬਿਠਾਓ। ਹਾਂ। ਲੇਕਿਨ ਜਦੋਂ ਕੋਈ ਪਰਾਇਆ ਨੀਂਗਰ ਕਿਸੇ ਦਾ ਆ ਜੇ, ਹਾਂਜੀ, ਹਾਂਜੀ। ਸਾਨੂੰ ਚਾਹੀਦਾ ਕਿ ਉਹਨੂੰ ਵੀ ਇੱਜ਼ਤ ਦਈਏ। ਹਾਂ। ਪਿੰਡ ਸਾਰੇ ਦੀਆਂ ਵੇਖੋ ਨਾ, ਜਿਸ ਤਰ੍ਹਾਂ ਧੀਆਂ ਸਾਂਝੀਆਂ ਨੇ, ਹਾਂਜੀ। ਅਸੀਂ ਉਹਨਾਂ ਜਵਾਈਆਂ ਨੂੰ ਵੀ ਉਹਨਾਂ ਦਾ ਆਦਰ ਦਈਏ।
ਜੀ, ਜੀ।
ਇਹਦੇ ਨਾਲ ਕੀ ਹੋਏਗਾ, ਉਹ ਜਿਨ੍ਹਾਂ ਦਾ ਉਹ ਜਵਾਈ ਹੈ, ਉਹ ਵੀ ਖੁਸ਼ ਹੋਣਗੇ, ਉਹ ਵੀ ਖੁਸ਼ ਹੋਏਗਾ। ਹਾਂ। ਉਹ ਜਾ ਕੇ ਆਪਣੇ ਪਿੰਡ, ਆਪਣੇ ਸ਼ਹਿਰ ਤੁਹਾਡੀ ਸਿਫਤ ਕਰੇਗਾ, ਹਾਂਜੀ, ਕਿ ਉੱਥੋਂ ਦੇ ਲੋਕ ਬੜੇ ਹੀ ਚੰਗੇ ਨੇ, ਕਿ ਉਹ ਮਤਲਬ ਇਹ ਕਿ ਜਿਹਦੇ ਨਾਲ ਨਾ ਵੀ ਸਾਂਝ ਹੋਵੇ, ਉਹਨੂੰ ਵੀ ਮੁਹੱਬਤ ਦਿੰਦੇ ਨੇ, ਉਹਦੇ ਨਾਲ ਵੀ ਪਿਆਰ ਕਰਦੇ ਨੇ। ਔਰ ਅਸਲ 'ਚ ਇਹਦੇ ਵਾਸਤੇ ਇਹ ਹੀ ਦੱਸਿਆ ਗਿਆ ਹੈ ਕਿ ਸਾਨੂੰ ਮਤਲਬ ਇਹ ਕਿ ਇਹਨਾਂ ਰਿਸ਼ਤਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਹਾਂਜੀ। ਔਰ ਇੱਥੇ ਨੀਂਗਰਾਂ ਦੇ ਵਿੱਚ, ਜਵਾਈਆਂ ਦੇ ਵਿੱਚ ਫਰਕ ਨਹੀਂ ਪਾਣਾ ਚਾਹੀਦਾ। ਧੀਆਂ ਤੇ ਸਾਂਝੀਆਂ ਹੁੰਦੀਆਂ ਨੇ।
ਜੀ, ਜੀ।
ਔਰ ਉਹ ਜਦੋਂ ਵੀ ਤੁਸੀਂ ਕਿਤੇ ਉਹਨੂੰ ਲੰਘਦਿਆਂ ਵੇਖੋ, ਤੁਹਾਡੇ ਨਾਲ ਮਿਲੇ, ਉਹਦੇ ਨਾਲ ਪਿਆਰ ਨਾਲ ਮਿਲੋ, ਉਹਨੂੰ ਪਾਣੀ ਸ਼ਾਣੀ ਪੁੱਛੋ, ਜੀ। ਉਹਦੀ ਇੱਜ਼ਤ ਕਰੋ, ਉਹਦੇ ਨਾਲ ਤੁਹਾਡੀ ਵੀ ਇੱਜ਼ਤ ਵਧੇਗੀ, ਉਹਦੀ ਵੀ ਇੱਜ਼ਤ ਵਧੇਗੀ।
ਵਧੇਗੀ। ਅੱਛਾ ਬਾਬਾ ਜੀ, ਢੀਂਗਰ ਦਾ ਵੀ ਦੱਸੋ ਨਾ ਵੀ ਬੱਚੇ ਸਾਡੇ ਪੁੱਛਦੇ
ਹਾਂ, ਢੀਂਗਰ ਹੁੰਦਾ ਹੈ ਕਿ ਜਿਹੜਾ ਟਾਹਣ ਹੁੰਦਾ ਹੈ ਨਾ ਵੱਡਾ ਕਿੱਕਰ ਦਾ।
ਹਾਂਜੀ, ਹਾਂਜੀ।
ਹਾਂਜੀ, ਜਿਹਨੂੰ ਕੰਡੇ ਹੁੰਦੇ ਨੇ।
ਉਹ ਟੁੱਟ ਕੇ ਡਿੱਗ ਪੈਂਦਾ।
ਵੱਡਾ ਟਾਹਣ ਜਿਹੜਾ ਵੱਢਿਆ ਹੋਇਆ ਹੈ ਨਾ, ਥੱਲੇ ਡਿੱਗਾ, ਉਹਨੂੰ ਢੀਂਗਰ ਆਂਹਦੇ ਨੇ।
ਹਾਂਜੀ, ਹਾਂਜੀ।
ਉਹਦੇ ਕੋਲੋਂ ਤੁਹਾਨੂੰ ਕੰਡੇ ਚੁਭਣ ਤੋਂ ਇਲਾਵਾ ਕੋਈ ਫਾਇਦਾ ਨਹੀਂ ਹੋ ਸਕਦਾ। ਹਾਂਜੀ, ਜਾਂ ਤੁਸੀਂ ਉਹਨੂੰ ਬਾਲ ਲੋਗੇ, ਬਾਲੋਗੇ ਵੀ ਤੇ ਵੱਢਣ ਟੁੱਕਣ ਲੱਗਿਆਂ ਵੀ ਸ਼ਾਇਦ ਕੰਡੇ ਚੁਭਣ।
ਹਾਂਜੀ, ਹਾਂਜੀ।
ਹਾਂਜੀ, ਤੇ ਢੀਂਗਰ ਇਹ ਲੱਕੜੀ ਦਾ ਜਿਹੜਾ ਕਿੱਕਰ ਦੇ ਉੱਤੋਂ ਜਿਹੜੀਆਂ ਉਹਦੀਆਂ ਟਾਹਣ ਵੱਢੇ ਹੁੰਦੇ ਨੇ, ਉਹਨਾਂ ਨੂੰ ਢੀਂਗਰ ਆਂਹਦੇ ਨੇ, ਤੇ ਜਿਹੜੀ ਛੋਟੀ ਏ ਉਹਨੂੰ ਢੀਂਗਰੀ ਆਂਹਦੇ ਨੇ।
ਹਾਂ ਜੀ, ਹਾਂਜੀ। ਲਓ ਜੀ, ਆਪਣਾ ਨੀਂਗਰ ਤੇ ਪਰਾਇਆ ਢੀਂਗਰ। ਜਿਸ ਤਰ੍ਹਾਂ ਦੀ ਆਦਰ ਇੱਜ਼ਤ ਅਸੀਂ ਆਪਣੇ ਨੇੜੇ ਲੱਗਦਿਆਂ ਦਾ, ਰਿਸ਼ਤੇਦਾਰਾਂ, ਕਰਾਬਤਦਾਰਾਂ ਦਾ ਕਰਨੇ ਆਂ, ਬਾਬਾ ਜੀ ਪਏ ਫਰਮਾਂਦੇ ਨੇ ਵੀ ਇਸ ਅਖਾਣ ਵਿੱਚ ਸਾਨੂੰ ਇਹ ਮੱਤ ਦਿੱਤੀ ਗਈ ਏ ਬਈ ਲੋਕਾਂ ਦਿਆਂ ਰਿਸ਼ਤੇਦਾਰਾਂ ਦਾ, ਤਮਾਮ ਲੋਕਾਂ ਦਾ ਵੀ ਸਾਨੂੰ ਉਸੇ ਤਰ੍ਹਾਂ ਹੀ ਆਦਰ ਇਹਤਰਾਮ ਕਰਨਾ ਚਾਹੀਦਾ ਹੈ ਜਿਸ ਤਰ੍ਹਾਂ ਅਸੀਂ ਆਪਣੇ ਨਿਗਦਿਆਂ ਦਾ ਕਰਨੇ ਆਂ। ਬਾਜਵਾ ਸਾਹਿਬ, ਡਾਕਟਰ ਸਿਕੰਦਰ ਆਜ਼ਮ, ایہہ ਰਾਵਲਪਿੰਡੀ ਤੋਂ ਜਨਾਬ ਇਹਨਾਂ ਅਖਾਣ ਭਿਜਵਾਇਆ ਹੈ ਭਈ ਆਪਣੇ ਘਰ ਕੋਈ ਛੱਜ ਵਜਾਏ ਤੇ ਭਾਵੇਂ ਛਾਨਣੀ, ਕਿਸੇ ਨੂੰ ਕੀ।
ਹਾਂਜੀ, ਹਾਂ ਜੀ, ਹਾਂ ਜੀ, ਇਹ ਬੜਾ ਸੋਹਣਾ ਅਖਾਣ ਹੈ ਕਿ ਇਹਦੇ 'ਚ ਮੱਤ ਇਹ ਦਿੱਤੀ ਗਈ ਹੈ ਕਿ ਅਸੀਂ ਜਿਹੜੇ ਆ ਨਾ, ਮਤਲਬ ਇਹ ਹੈ ਕਿ ਸਾਡੇ ਅਕਸਰ ਜਿਹੜੇ ਇਨਸਾਨ ਨੇ, ਸਾਡੇ 'ਚ ਇਹ ਕਮਜ਼ੋਰੀ ਹੁੰਦੀ ਹੈ ਕਿ ਅਸੀਂ ਆਪਣੇ ਨੁਕਸ ਤੇ ਨਹੀਂ ਵੇਂਹਦੇ।
ਜੀ, ਜੀ।
ਲੋਕਾਂ ਦੇ ਕੱਜ, ਲੋਕਾਂ ਦੇ ਨੁਕਸ ਸਾਰੀ ਦਿਹਾੜੀ ਵੇਂਹਦੇ ਰਹਿੰਦੇ ਹਾਂ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਅਰਜ਼ ਕੀਤਾ ਕਿ ਸਮਝਦੇ ਹਾਂ ਕਿ ਅੱਖਾਂ ਬਣੀਆਂ ਹੀ ਲੋਕਾਂ ਦੇ ਐਬ ਢੂੰਡਣ ਲਈ ਨੇ ਤੇ ਲੋਕਾਂ ਦੇ ਨੁਕਸ ਲੱਭਣ ਲਈ ਨੇ।
ਐਬ ਢੂੰਡਣ ਲਈ, ਜੀ।
ਜਦੋਂ ਕਿ ਬੰਦਾ ਆਪਣੇ ਘਰ ਬੈਠਾ ਜਿਹੜਾ ਵੀ ਕੋਈ ਕੰਮ ਕਰ ਰਿਹਾ ਹੈ, ਅਗਰ ਉਹ ਮੰਦਾ ਕਰ ਰਿਹਾ ਤਾਂ ਉਹਦਾ ਉਹਨੂੰ ਨੁਕਸਾਨ ਹੋਏਗਾ, ਚੰਗਾ ਕਰ ਰਿਹਾ ਤਾਂ ਉਹਨੂੰ ਨੁਕਸਾਨ ਹੋਏਗਾ।
ਜੀ।
ਛੱਜ ਆਂਹਦੇ ਨੇ ਜਿਹੜਾ ਦਾਣੇ ਛੱਟਣ ਵਾਸਤੇ ਕਾਨਿਆਂ ਦਾ, ਤੀਲਾਂ ਦਾ ਬਣਿਆ ਹੁੰਦਾ ਹੈ।
ਹਾਂਜੀ, ਹਾਂਜੀ।
ਔਰ ਛਾਨਣੀ ਜਿਹਦੇ ਨਾਲ ਆਟਾ ਛਾਣਨੇ ਆ।
ਜੀ।
ਉਹ ਆਂਹਦੇ ਨੇ ਕਿ ਜੋ ਮਰਜ਼ੀ ਕੋਈ ਆਪਣੇ ਘਰ ਕੋਈ ਕਰਦਾ ਰਿਹਾ, ਸਾਨੂੰ ਲੋਕਾਂ ਦੇ ਮਾਮਲਿਆਂ 'ਚ ਦਖਲ ਨਹੀਂ ਦੇਣਾ ਚਾਹੀਦਾ ਔਰ ਲੋਕਾਂ ਦੀ ਚਾਰ ਦੀਵਾਰੀ ਦੇ ਅੰਦਰ ਨਹੀਂ ਝਾਕਣਾ ਚਾਹੀਦਾ।
ਜੀ।
ਹਾਂਜੀ।
ਜੀ।
ਆਪਣੇ ਕੰਮ ਨਾਲ ਕੰਮ ਰੱਖਣਾ ਚਾਹੀਦਾ ਹੈ। ਅਗਰ ਉਹ ਬੁਰਾ ਕਰਨਗੇ ਤਾਂ ਉਹਦੀ ਸਜ਼ਾ ਉਹ ਭੁਗਤਣਗੇ।
ਹਾਂ।
ਹਾਂਜੀ। ਤੇ ਆਪਣੇ ਘਰ ਕੋਈ ਮੀਆਂ ਬੀਵੀ ਪਏ ਆਪਸ 'ਚ ਗੱਲਬਾਤ ਉੱਚੀ ਨੀਵੀਂ ਕਰਦੇ ਨੇ ਜਾਂ ਕੋਈ ਬੱਚਿਆਂ ਨਾਲ ਕਰਦੇ ਨੇ ਪਏ, ਅਸੀਂ ਐਵੇਂ ਮਤਲਬ ਇਹ ਕਿ ਉਹ ਉਹਨਾਂ ਨੂੰ ਤਲਕੀਨ ਕਰਨ ਲਈ ਤਲਕੀਨ ਸ਼ਾਹ ਬਣ ਕੇ ਉੱਥੇ ਟੁਰੇ ਫਿਰੀਏ, ਤੇ ਉਹ ਸੋਹਣਾ ਨਹੀਂ ਲੱਗਦਾ।
ਆਹਾ। ਟੁਰੇ ਫਿਰੀਏ। ਜਾਂ ਕਿਸੇ ਘਰ ਬਾਜਵਾ ਸਾਹਿਬ ਲੜਾਈ ਹੁੰਦੀ ਹੁੰਦੀ ਹੈ ਤੇ ਸਾਡੀਆਂ ਧੀਆਂ ਭੈਣਾਂ ਦਾ ਅਕਸਰ ਇਹ ਬੁਰੀ ਆਦਤ ਹੈ ਵੀ ਇਹ ਫਟ ਬਨੇਰੇ ਜਾ ਲੱਗਦੀਆਂ ਨੇ, ਖਲੋ ਕੇ ਵੇਂਹਦੀਆਂ।
ਇਹ ਨਹੀਂ ਕਰਨਾ ਚਾਹੀਦਾ। ਇਸ ਵਾਸਤੇ ਕਿ ਹਰ ਘਰ 'ਚ ਵੇਖੋ ਜੀ, ਭਾਂਡੇ ਨਾਲ ਭਾਂਡਾ ਖੜਕ ਹੀ ਪੈਂਦਾ।
ਹਾਂਜੀ।
ਮੀਆਂ ਸੌ ਮਸਲੇ ਮਸਾਇਲ ਹੁੰਦੇ ਨੇ।
ਹਾਂਜੀ, ਹਾਂਜੀ।
ਆਪਸ 'ਚ ਮੀਆਂ ਬੀਵੀ ਕਿਤੇ ਉੱਚੀ ਨੀਵੀਂ ਕੋਈ ਕੂਣ ਬੋਲਣ ਹੋ ਹੀ ਜਾਂਦਾ ਹੈ।
ਜੀ ਸਰ।
ਤੇ ਸਾਨੂੰ ਉਹਨਾਂ ਦੇ ਮਾਮਲਿਆਂ 'ਚ ਜਾ ਕੇ ਤੇ ਉਹਨੂੰ ਮਤਲਬ ਇਹ ਕੋਠਿਆਂ ਤੇ ਖਲੋਵਾਂਗੇ, ਹੋਰ ਲੋਕੀ ਵੀ ਆਉਣਗੇ, ਸਾਰੇ ਵੇਖਣਗੇ, ਔਰ ਇਹਦੇ ਨਾਲ ਮਤਲਬ ਇਹ ਕੋਈ ਚੰਗਾ ਰਵੱਈਆ ਨਹੀਂ।
ਨਹੀਂ,
ਇਹਦੇ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ।
ਚਾਹੀਦਾ।
ਹਾਂਜੀ।
ਲਓ ਜੀ, ਇਸ ਅਖਾਣ ਵਿੱਚ ਆਖਿਆ ਗਿਆ ਹੈ ਬਈ ਕਿਸੇ ਦੀ ਪ੍ਰਾਈਵੇਸੀ ਜਿਹੜੀ ਹੈ, ਉਹ ਜਿਹੜਾ ਘਰ ਹੈ ਨਾ ਜੀ, ਉਹ ਚਾਰ ਦੀਵਾਰੀ ਦੇ ਅੰਦਰ ਆਪਣੇ ਘਰ ਕੋਈ ਛੱਜ ਵਜਾਏ ਭਾਵੇਂ ਛਾਨਣੀ, ਕਿਸੇ ਨੂੰ ਕੀ। ਇਹਦਾ ਮਤਲਬ ਇਹ ਵੇ ਕਿ ਉਹ ਜਿਹੜੀ ਵਲਗਣ ਹੈ ਨਾ ਜੀ ਉਹਦੇ ਘਰ ਦੀ, ਉਹ ਉਹਦੀ ਪ੍ਰਾਈਵੇਸੀ ਹੈ। ਉਹ ਆਪਣੇ ਘਰ ਦੇ ਅੰਦਰ ਪ੍ਰਾਈਵੇਟਲੀ ਅਗਰ ਕੁਛ ਕਰ ਰਿਹਾ ਹੈ ਤੇ ਸਾਨੂੰ ਉਹਦੀ ਟੋਹ ਭਾਲ ਖੋਜ ਨਹੀਂ ਲਾਉਣੀ ਚਾਹੀਦੀ। ਬਾਜਵਾ ਸਾਹਿਬ, ਰਾਂਝਾ ਪਿੰਡ ਏ ਜੇਹਲਮ ਦਾ, ਅੱਛਾ। ਡਿਸਟ੍ਰਿਕਟ ਜੇਹਲਮ ਦੇ ਵਿੱਚ। ਉੱਥੇ ਸਾਡੇ ਇੱਕ ਬੜੇ ਮੁਸ਼ਫਿਕ, ਬੜੇ ਪਿਆਰੇ ਬਜ਼ੁਰਗ ਹਾਜੀ ਸਫਦਰ ਹੁਸੈਨ ਰਹਿੰਦੇ ਨੇ। ਉਹਨਾਂ ਜਨਾਬ ਇੱਕ ਅਖਾਣ ਭਿਜਵਾਇਆ ਹੈ ਭਈ ਆਪਣੀਆਂ ਨਾ ਦੱਸਾਂ ਤੇ ਪਰਾਈਆਂ ਕਰ ਕਰ ਹੱਸਾਂ।
ਹਾਂ ਜੀ, ਹਾਂ ਜੀ, ਹਾਂ ਜੀ। ਆਹ ਦੱਸਿਆ ਗਿਆ ਨਾ ਜੀ ਇਸ ਅਖਾਣ ਵਿੱਚ کہ ਇਨਸਾਨੀ ਜਿਹੜੀ ਜਬਿੱਲਤ ਹੈ ਸਾਡੀ, ਜੀ, ਉਹ ਅਸੀਂ ਕੋਸ਼ਿਸ਼ ਕਰਨੇ ਆਂ ਕਿ ਸਾਡੇ 'ਚ ਜੋ ਵੀ ਕਮੀਆਂ ਕੋਤਾਹੀਆਂ ਨੇ, ਹਾਂਜੀ, ਜੀ, ਆਪਣੇ ਗੁਨਾਹ ਕੀਤੇ ਨੇ, ਹਾਂਜੀ, ਉਹ ਤੇ ਅਸੀਂ ਕਿਸੇ ਤੇ ਖੋਲ੍ਹਣ ਨਹੀਂ ਦਿੰਦੇ। ਕੋਸ਼ਿਸ਼ ਕਰਨੇ ਆਂ ਉਹਨਾਂ ਨੂੰ ਲੁਕਾ ਕੇ ਰੱਖੀਏ, ਜੀ, ਜੀ। ਉਹਨਾਂ ਤੇ ਪਰਦੇ ਪਾ ਕੇ ਰੱਖੀਏ, ਹਾਂਜੀ। ਤੇ ਲੋਕਾਂ ਦੀਆਂ ਗੱਲਾਂ, ਲੋਕਾਂ ਦੀਆਂ ਛੋਟੀ ਜਿਹੀ ਗੱਲ ਨੂੰ ਵੀ ਅਸੀਂ ਛੱਜ ਵਿੱਚ ਪਾ ਲੈਂਦੇ ਆਂ। ਵਾਹ, ਵਾਹ। ਹਾਂਜੀ, ਜਿਹੜਾ ਕਿ ਮਨ੍ਹਾ ਹੈ, ਇਸਲਾਮ ਵਿੱਚ ਵੀ ਇਹਨੂੰ ਮਨ੍ਹਾ ਕੀਤਾ ਗਿਆ ਹੈ।
ਜੀ, ਜੀ।
ਹਾਂਜੀ, ਅੱਲਾ ਆਂਹਦਾ ਕਿ ਮੈਂ ਵੀ ਸਤਾਰ ਉਲ ਉਯੂਬ ਆਂ, ਮੈਂ ਲੋਕਾਂ ਦੇ ਐਬਾਂ ਤੇ ਪਰਦੇ ਪਾਉਣ ਵਾਲਾ ਵਾਂ, ਤੁਸੀਂ ਵੀ ਪਰਦੇ ਪਾਓ।
ਹਾਂਜੀ, ਹਾਂਜੀ।
ਔਰ ਇਹ ਜਿਹੜਾ ਇਨਸਾਨੀ ਰਵੱਈਆ ਹੈ ਨਾ ਕਿ ਆਪਣੇ ਨੁਕਸ ਦੇ, ਵੇਖੋ ਜੀ, ਹਰ ਬੰਦੇ ਦੇ ਵਿੱਚ 100 ਕਮੀਆਂ ਕੋਤਾਹੀਆਂ ਹੁੰਦੀਆਂ ਨੇ।
ਜੀ, ਜੀ।
ਉਹ ਤੇ ਕਿਸੇ ਨੂੰ ਨਹੀਂ ਦੱਸਦਾ, ਹਾਂ। ਉਹ ਤੇ ਕਿਸੇ ਅੱਗੇ ਨਹੀਂ ਖੋਲ੍ਹਦਾ। ਸਵਾਦ ਤੇ ਤਾਂ ਹੈ ਨਾ ਉਹ ਵੀ ਲੋਕਾਂ ਨੂੰ ਦੱਸੇ। ਹਾਂ। ਲੇਕਿਨ ਉਹ ਨਹੀਂ ਖੋਲ੍ਹਦਾ। ਤੇ ਲੋਕਾਂ ਦੇ ਵਿੱਚ ਮਤਲਬ ਇਹ ਛੋਟਾ ਮੋਟਾ ਵੀ ਜੇ ਕੋਈ ਊਣ ਵੇਖੇ, ਕੋਈ ਕਮੀ ਵੇਖੇ, ਕੋਈ ਘਾਟ ਵੇਖੇ, ਹਾਂਜੀ, ਤੇ ਉਹਨੂੰ ਛੱਜ 'ਚ ਪਾ ਕੇ ਜਣੇ ਖਣੇ ਦੇ ਅੱਗੇ ਕਰਦਾ ਫਿਰੇ, ਜੀ, ਤੇ ਨਾਲ ਗੀਕਦਾ ਫਿਰੇ, ਹੱਸਦਾ ਫਿਰੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਹਾਂਜੀ, ਤੇ ਇਹ ਕੋਈ ਸੋਹਣਾ ਕੰਮ ਨਹੀਂ।
ਵਾਹ।
ਇਸ ਕੰਮ ਤੋਂ ਸਾਨੂੰ ਵਰਜਿਆ ਗਿਆ, ਠਾਕਿਆ ਗਿਆ ਹੈ ਕਿ ਅਸੀਂ ਇਹ ਜਿਹੜਾ ਕੰਮ ਹੈ, ਇਹ ਵਸੇਬ ਵਿੱਚ ਵੀ ਵਿਗਾੜ ਪਾਉਂਦਾ ਹੈ, ਵਾਹ, ਔਰ ਮਜ਼ਹਬੀ ਪੱਖੋਂ ਵੀ ਇਹ ਠੀਕ ਨਹੀਂ।
ਵਾਹ।
ਹਾਂਜੀ।
ਲਓ ਜੀ ਪਿਆਰਿਓ, ਅੱਜ ਦੇ ਮਾਸ਼ਾਅੱਲਾ ਜਿੰਨੇ ਅਖਾਣ ਆਏ ਨੇ, ਉਹਨਾਂ ਦੇ ਵਿੱਚ ਇੱਕੋ ਹੀ ਨਸੀਹਤ ਸਾਨੂੰ ਕੀਤੀ ਗਈ ਹੈ। ਹੁਣ ਤੱਕ ਜਿੰਨੇ ਵੀ ਅਖਾਣ ਅਸੀਂ ਤੁਹਾਡੇ ਹਜ਼ੂਰ ਬਿਆਨ ਕੀਤੇ ਨੇ, ਭਈ ਸਾਨੂੰ ਖੁਦ ਇਹਤਸਾਬੀ ਤੋਂ ਕੰਮ ਲੈਣਾ ਚਾਹੀਦਾ ਹੈ। ਆਪਣੀਆਂ ਨਾ ਦਸਾਂ ਤੇ ਪਰਾਈਆਂ ਕਰ ਕਰ ਹੱਸਾਂ। ਲੋਕਾਂ ਦੀਆਂ ਬਦਖੋਈਆਂ, ਬੈਕ ਬਾਈਟਿੰਗ ਕਰਨੀ, ਲੋਕਾਂ ਦੀ ਐਬ ਜੋਈ, ਇਹਦੇ ਤੋਂ ਮਨ੍ਹਾ ਕੀਤਾ ਗਿਆ ਹੈ। ਜਿਵੇਂ ਬਾਜਵਾ ਸਾਹਿਬ ਫਰਮਾਇਆ, ਸਾਡੇ ਅੱਲਾ ਪਾਕ, ਸਾਡੇ ਨਬੀ ਪਾਕ ਨੇ ਵੀ ਸਾਨੂੰ ਹਟਕਿਆ, ਇਹ ਕੰਮ ਚੰਗਾ ਨਹੀਂ। ਆਪਣੀਆਂ ਤੇ ਅਸੀਂ ਕਿਸੇ ਅੱਗੇ ਕਰ ਨਹੀਂ ਸਕਦੇ। ਸਾਨੂੰ ਹਮੇਸ਼ਾ ਹੁੰਦਾ ਵੀ ਸਾਡਾ ਕੋਈ ਐਬ ਜਿਹੜਾ, ਸਾਡੀ ਕੋਈ ਗਲਤੀ, ਸਾਡੀ ਕੋਈ ਕਜੀ ਕਮੀ, ਕੋਈ ਟੇਢ ਜਿਹੜਾ ਸਾਡੀ ਤਬੀਅਤ ਵਿੱਚ, ਉਹ ਨਾ ਕਿਸੇ ਨੂੰ ਪਤਾ ਲੱਗ ਜਾਏ। ਤੇ ਜੇ ਅਸੀਂ ਆਪਣੀਆਂ ਚੀਜ਼ਾਂ ਲੁਕਾਉਂਦੇ ਆਂ ਤੇ ਸਾਨੂੰ ਦੂਸਰਿਆਂ ਦੇ ਐਬਾਂ ਦੇ ਉੱਤੇ ਵੀ ਪਰਦੇ ਪਾਣੇ ਚਾਹੀਦੇ। ਬਾਜਵਾ ਸਾਹਿਬ, ਬੈਲਜੀਅਮ ਤੋਂ ਸਾਡੇ ਦਰਸ਼ਕ ਨੇ ਜੀ ਏ ਮਲਕ ਸਾਹਿਬ। ਅੱਛਾ। ਉਹਨਾਂ ਬੜਾ ਸੋਹਣਾ ਇੱਕ ਅਖਾਣ ਭਿਜਵਾਇਆ ਹੈ।
ਜੀ, ਜੀ, ਜੀ।
ਆਖਦੇ ਨੇ ਭਈ ਜਿਵੇਂ ਜਿਵੇਂ ਧੋਏਂਗੀ, ਤਿਵੇਂ ਤਿਵੇਂ ਰੋਏਂਗੀ।
ਹਾਂਜੀ, ਵਾਹ, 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 ਵਾਹ।
ਇਹ ਜਨਾਬ ਕੀ ਉਹਨਾਂ ਕੱਢ ਮਾਰੀ ਬੜਾ।
<laughs> ਇਹ ਦੱਸਿਆ ਗਿਆ ਜੀ ਕਿ ਜ਼ਿੰਦਗੀ ਦਾ ਜਿਹੜਾ ਕੋਈ ਵੀ ਮਸਲਾ ਹੈ ਨਾ, ਉਹਨੂੰ ਤੁਸੀਂ ਮਤਲਬ ਇਹ ਬੰਦੇ ਨੂੰ ਕੋਈ ਸੌਖਾ ਨਹੀਂ ਲੈਣਾ ਚਾਹੀਦਾ। ਹਾਂ। ਹਾਂਜੀ, ਜ਼ਿੰਦਗੀ ਜਿਸ ਤਰ੍ਹਾਂ ਅੰਗਰੇਜ਼ੀ ਚ ਆਂਹਦੇ ਨੇ, "Life is not a bed of roses."
ਵਾਹ, ਵਾਹ, ਵਾਹ।
ਇਹ ਜ਼ਿੰਦਗੀ ਫੁੱਲਾਂ ਦੀ ਸੇਜ ਨਹੀਂ।
ਹਾਂਜੀ, ਹਾਂਜੀ।
ਇਹਦੇ ਚ ਤੁਹਾਨੂੰ ਕਿਤੇ ਕੰਡਿਆਲੇ ਬਿਸਤਰੇ ਤੇ ਵੀ ਬਹਿਣਾ ਪੈ ਸਕਦਾ।
ਪੈ ਜਾਂਦਾ ਜੀ।
ਹਾਂਜੀ, ਤੇ ਜ਼ਿੰਦਗੀ ਦੀਆਂ ਜਿਹੜੀਆਂ ਖੂਬਸੂਰਤੀਆਂ ਨੇ, ਉਹ ਮਿਹਨਤ ਵਿੱਚ ਨੇ, ਤੇ ਸਿਦਕ ਵਿੱਚ ਨੇ, ਹਾਂਜੀ, ਤੇ ਯਕੀਨ ਵਿੱਚ ਨੇ। ਔਰ ਜੇਹੜੇ ਭੁਲੇਖੇ ਹੁੰਦੇ ਨੇ ਨਾ ਬੰਦੇ ਨੂੰ, ਹਾਂ, ਕਿ ਮੈਂ ਆਹ ਹੋ ਜਾਏਗਾ, ਮੈਂ ਆਹ ਹੋ ਜਾਏਗਾ, ਹਾਂ, ਮੇਰਾ ਅਗਲੇ ਸਾਲ ਇੰਜ ਹੋ ਜਾਏਗਾ, ਹਾਂ, ਉਹ ਕਈ ਵਾਰੀ ਨਹੀਂ ਵੀ ਹੁੰਦਾ। ਸਾਰੀਆਂ ਆਸਾਂ ਜਿਹੜੀਆਂ ਨੇ ਨਾ, ਪੂਰੀਆਂ ਜਿਵੇਂ ਉਹਨਾਂ ਕਿਹਾ ਬਈ ਆਸਾਂ ਪਰਬਤ ਜੇਡੀਆਂ ਤੇ ਮੌਤ ਤਨਾਵਾਂ ਹੇਠ, ਹਾਂ, ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਅਗਲੇ ਪਲ ਦਾ। ਹੈਂ ਜੀ, ਇਸ ਅਖਾਣ ਦੀ ਇਹ ਮੱਤ ਦਿੱਤੀ ਗਈ ਏ ਬਈ ਬੰਦਿਆ, ਤੈਨੂੰ ਇਹ ਜਿਹੜੀ ਜ਼ਿੰਦਗੀ ਦਾ ਪੈਂਡਾ ਏ ਨਾ, ਜਿਉਂ ਜਿਉਂ ਪੈਂਡਾ ਕਰੇਂਗੀ, ਜਿਉਂ ਜਿਉਂ ਪੈਂਡੇ ਪਏਗਾ ਤੇ ਤੇਰੀਆਂ ਜਿਹੜੀਆਂ ਮੁਸ਼ਕਲਾਂ ਆਉਣਗੀਆਂ, ਤੇਰਾ ਉਹਨਾਂ ਨਾਲ ਵਾਹ ਪਏਗਾ, ਆਹਾ, ਤੈਨੂੰ ਲੱਗ ਪਤਾ ਜਾਏਗਾ। ਆਹਾ। ਹੈਂ ਜੀ, ਤੂੰ ਸਮਝਿਆ ਬਈ ਇਹ ਜ਼ਿੰਦਗੀ ਕੋਈ ਸੌਖੀ ਗੱਲ ਏ?
ਹਾਂਜੀ, ਹਾਂਜੀ।
ਇਹ ਜ਼ਿੰਦਗੀ ਬੜੀ ਔਖੀ ਗੱਲ ਏ ਔਰ ਇਹਦੇ 'ਚ ਮੱਤ ਦਿੱਤੀ ਗਈ ਏ ਕਿ ਉਹਨਾਂ ਜਿਹੜੇ ਅਣਡਿੱਠੇ ਵੇਲੇ ਦੀਆਂ ਦੁੱਖਾਂ ਤਕਲੀਫਾਂ, ਅਣਡਿੱਠੀਆਂ ਤਕਲੀਫਾਂ ਨੂੰ ਜਰਨ ਦਾ ਆਪਣੇ 'ਚ ਹੌਸਲਾ ਪੈਦਾ ਕਰ, ਹਾਂ, ਆਪਣੇ 'ਚ ਹਿੰਮਤ ਪੈਦਾ ਕਰ। ਔਰ ਉਹ ਜਿੰਨੀਆਂ ਵੀ ਮਤਲਬ ਇਹ ਤੈਨੂੰ ਕਈ ਵਾਰੀ ਅਣਡਿੱਠੀਆਂ ਮੁਸੀਬਤਾਂ ਪੈ ਜਾਂਦੀਆਂ ਨੇ, ਜੀ, ਉਹਨਾਂ ਨੂੰ ਮਤਲਬ ਇਹ ਹੈ ਕਿ ਤੂੰ ਜਰਨ ਦਾ ਤੇ ਬੜੇ ਹੌਸਲੇ ਨਾਲ ਇਸ ਜ਼ਿੰਦਗੀ ਦਾ ਜਿਹੜਾ ਪੰਧ ਏ ਨਾ, ਇਹਨੂੰ ਕਰਨ ਦੀ ਆਪਣੇ ਵਿੱਚ ਸਾਬਤ ਕਦਮੀ ਤੇ ਜਿਹੜਾ ਨਾ ਮਤਲਬ ਇਹ ਪੂਰਾ ਦ੍ਰਿੜਤਾ ਦੇ ਨਾਲ ਇਹਦੇ ਤੇ ਟੁਰਦੇ ਰਹਿਣ ਦਾ ਆਪਣੇ ਚ ਇਰਾਦੇ ਮਜ਼ਬੂਤ ਕਰਕੇ ਟੁਰਦਾ ਹਿੰਮਤ ਜਿਹੜੀ ਪੈਦਾ ਕਰ ਲੈ ਤਾਕਿ ਤੈਨੂੰ ਫੇਰ ਤੇਰੀ ਇਹ ਜ਼ਿੰਦਗੀ ਖੂਬਸੂਰਤ ਹੋ ਜਾਏਗੀ।
ਹਾਂ, ਹਿੰਮਤ, ਤਾਕਤ, ਅਜ਼ਮ ਪੈਦਾ ਕਰ। ਸਫਲ ਹੋ ਜਾਏਗੀ।
ਤੇ ਜੇ ਤੂੰ ਪਹਿਲਾਂ ਹੀ ਆਸਾਂ ਲੈ ਲਈਆਂ, ਹੈਂ ਜੀ, ਤੇ ਆਸਾਂ ਜਿਹੜੀਆਂ ਨੇ ਨਾ ਜੀ, ਉਹ ਮੈਂ ਬਰਟਰੈਂਡ ਰਸਲ ਦੀ ਕਿਤਾਬ ਪੜ੍ਹੀ, ਜੀ, ਦਾ ਕਾਂਕੁਐਸਟ ਆਫ ਹੈਪੀਨੈਸ। ਜੀ। ਤੇ ਮੈਂ ਉਹਦੇ ਤੇ ਮੇਰੇ ਸਾਰੇ ਮਸਲੇ ਹੱਲ ਹੋ ਗਏ। ਹਾਂ। ਉਹਨੇ ਕਿਹਾ ਕਿ why we are not happy, ਕਿ ਅਸੀਂ ਖੁਸ਼ ਕਿਉਂ ਨਹੀਂ ਹੁੰਦੇ? ਹਾਂ। ਹੈਂ ਜੀ, ਉਹਨੇ ਆਖਿਆ ਖੁਸ਼ ਇਸ ਵਾਸਤੇ ਨਹੀਂ ਹੁੰਦੇ ਕਿ ਅਸੀਂ ਜਦੋਂ ਕੋਈ ਆਸ ਲਾਉਂਦੇ ਆਂ ਤੇ ਨਾਲ ਇਹ ਵੀ ਆਸ ਲਾ ਲੈਂਦੇ ਆਂ ਕਿ 100% ਪੂਰੀ ਹੋ ਜਾਏਗੀ, ਹਾਂ, ਯਾਨੀ ਇਹ ਜ਼ਰੂਰ ਹੀ ਪੂਰੀ ਹੋ ਜਾਏਗੀ, ਲੇਕਿਨ ਸਾਰੀਆਂ ਆਸਾਂ ਪੂਰੀਆਂ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ।
ਤੇ ਬਰਟਰੈਂਡ ਰਸਲ ਆਖਦਾ ਹੈ ਕਿ ਮਤਲਬ ਇਹ ਕਿ ਤੁਸੀਂ ਜਦੋਂ ਕੋਈ ਆਸ ਲਾਓ ਤੇ ਉਦੋਂ ਨਾਲ ਇਹ ਵੀ ਸੋਚ ਲਓ ਬਈ ਇਹ ਹੋ ਸਕਦਾ ਬਈ ਇਹ ਪੂਰੀ ਹੋ ਜਾਏ ਤੇ ਇਹ ਵੀ ਹੋ ਸਕਦਾ ਨਾ ਹੋਵੇ।
ਨਾ ਹੋਵੇ।
ਤੇ ਜਦੋਂ ਤੁਸੀਂ ਇਹ ਸੋਚ ਲਓਗੇ ਤੇ ਅਗਰ ਉਹ ਤੁਹਾਡੀ ਆਸ ਪੂਰੀ ਨਾ ਹੋਏਗੀ ਤੇ ਤੁਹਾਨੂੰ ਦੁੱਖ ਨਹੀਂ ਹੋਏਗਾ। ਵਾਹ। ਤੇ ਜੇ ਪੂਰੀ ਹੋ ਜਾਏਗੀ ਤੇ ਤੁਹਾਨੂੰ ਚਾਅ ਬੜਾ ਚੜ੍ਹੇਗਾ। ਵਾਹ। ਹੈਂ ਜੀ।
ਵਾਹ। ਲਓ ਜੀ ਪਿਆਰਿਓ, ਬਾਬਾ ਜੀ ਨੇ ਬੜਾ ਪਿਆਰਾ ਸਮਝਾਇਆ ਕਿ ਜਿਉਂ ਜਿਉਂ ਧੋਏਂਗੀ, ਤਿਉਂ ਤਿਉਂ ਰੋਏਂਗੀ। ਹਜ਼ਰਤ ਅਲੀ ਪਾਕ ਇਮਾਮ ਨੇ ਵੀ ਇਹ ਫਰਮਾਇਆ ਸੀ ਕਿ ਮੈਂ ਆਪਣੇ ਇਰਾਦਿਆਂ ਦੀ ਨਾਕਾਮੀ ਦੇ ਵਿੱਚ ਤੇ ਆਪਣੀਆਂ ਸੱਧਰਾਂ ਦੀ ਸ਼ਿਕਸਤ ਦੇ ਵਿੱਚ ਆਪਣੇ ਰੱਬ ਨੂੰ ਪਛਾਤਾ ਹੈ। ਬਾਬਾ ਜੀ ਜਿਵੇਂ ਪਏ ਫਰਮਾਂਦੇ ਸਨ ਕਿ 100% ਸਾਡੇ ਦਿਲ 'ਚ ਪੈਦਾ ਹੋਣ ਵਾਲੇ ਜਿਹੜੇ ਚਾਅ ਨੇ, ਸਾਡੀਆਂ ਸੱਧਰਾਂ ਨੇ, ਉਹ ਪੂਰੀਆਂ ਨਹੀਂ ਵੀ ਹੁੰਦੀਆਂ ਤੇ ਬੰਦੇ ਨੂੰ ਮਗਮੂਮ ਨਹੀਂ ਹੋਣਾ ਚਾਹੀਦਾ, ਬਲਕਿ ਇਹ ਹਯਾਤੀ ਦੀ ਜਿਹੜੀ ਰੁਕਾਵਟਾਂ ਵਾਲੀ ਦੌੜ ਏ, ਇਹਦੇ ਵਿੱਚ ਬੜੇ ਨਵੇਂ ਅਜ਼ਮ ਦੇ ਨਾਲ, ਬੜੀ ਉੱਚੀ ਔਰ ਉਚੇਚੀ ਅਣਖ ਤੇ ਹਿੰਮਤ ਦੇ ਨਾਲ ਇਸ ਦੌੜ 'ਚ ਹਿੱਸਾ ਲੈਣਾ ਚਾਹੀਦਾ ਹੈ।
100% ਬੰਦੇ ਦੀਆਂ ਖੁਆਇਸ਼ਾਤ ਕਦੀ ਵੀ ਪੂਰੀਆਂ ਨਹੀਂ ਹੁੰਦੀਆਂ, ਲੇਕਿਨ ਬੰਦੇ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਬਾਬਾ ਜੀ, ਇੱਕ ਸਾਡੇ ਬੜੇ ਮਨ ਠਾਰ ਦੋਸਤ ਨੇ, ਬੜੇ ਹੇਜਲੇ ਸੱਜਣ, ਗੁਲਾਮ ਹੈਦਰ, ਉਹਨਾਂ ਇੱਕ ਅਖਾਣ ਭਿਜਵਾਇਆ ਹੈ। ਉਹ ਆਖਦੇ ਨੇ ਵੀ ਉੱਤਮ ਖੇਤੀ, ਹਾਂਜੀ, ਤੇ ਮੱਧਮ ਵਪਾਰ ਤੇ ਨਖਿੰਧ ਚਾਕਰੀ ਤੇ ਭੀਖ ਨਿਦਾਰ।
ਇਹ ਜੇਹੜਾ ਅਖਾਣ ਹੈ ਨਾ ਜੀ, ਇਹ ਉਸ ਵੇਲੇ ਦਾ ਸੀ ਕਿ ਬਹੁਤ ਪੁਰਾਣੇ ਵੇਲੇ ਦਾ।
ਹਾਂ ਜੀ।
ਜਦੋਂ ਨੌਕਰੀ ਵੀ ਸਿਰਫ ਫੌਜ ਦੀ ਹੁੰਦੀ ਸੀ, ਹਾਂ, ਔਰ ਉਹਨੂੰ ਵੀ ਆਂਹਦੇ ਨਾ ਲਾਮ ਤੇ ਗਿਆ ਹੈ ਮੁੰਡਾ, ਹਾਂ, ਹਾਂ। 5-5, 6-6 ਸਾਲ ਵਾਪਸ ਨਾ ਘਰ ਆਉਣਾ। ਜੀ। ਹਾਂ ਜੀ, ਤੇ ਆਉਂਦਿਆਂ ਨੂੰ ਨਿਆਣਿਆਂ ਵੀ ਨਾ ਪਛਾਣਨਾ। ਹਾਂ, ਹਾਂ ਜੀ।
ਹਾਂ, ਹਾਂ।
ਤੇ ਉੱਤਮ ਖੇਤੀ ਇਸ ਵਾਸਤੇ ਕਿਹਾ ਕਿ ਖੇਤੀ ਜਿਹੜਾ ਕੰਮ ਹੈ ਨਾ, ਖੇਤੀ ਦਾ, ਵਾਹੀ ਜੋਤੀ ਦਾ, ਇਹੀ ਸਭ ਤੋਂ ਚੰਗਾ ਹੈ ਕਿ ਘਰ ਤੇ ਜੀਆਂ ਦੇ ਕੋਲ ਰਹੋਗੇ ਨਾ ਜੀ।
ਹਾਂ ਜੀ, ਨਾਲੇ ਆਪਣੀ ਮਾਲਕੀ।
ਨਾਲੇ ਆਪਣੀ ਤੁਹਾਡੀ ਮਾਲਕੀ ਹੈ, ਆਪਣੇ ਤੁਸੀਂ ਜ਼ਮੀਨ ਦੇ ਅੰਦਰ ਉਹਨੂੰ ਖੇਤੀ ਕਰੋਗੇ, ਹਾਂ, ਤੁਹਾਡੀ ਫਸਲ ਹੋਏਗੀ, ਜੀ, ਔਰ ਤੁਹਾਡੀ ਇੱਜ਼ਤ ਹੋਏਗੀ ਤੇ ਤੁਹਾਡੇ ਕੋਲ ਕੋਈ ਲੈਣ ਵਾਲਾ ਆਏਗਾ ਨਾ ਜੀ। ਹਾਂ। ਹਾਂ ਜੀ, ਤੇ ਉਸ ਵੇਲੇ ਇਹ ਸੀ ਮੱਧਮ ਵਪਾਰ। ਵਪਾਰ ਵੀ ਤੇ ਉਦੋਂ ਨਿਰਾ ਦਾਣਿਆਂ ਦਾ ਹੀ ਹੁੰਦਾ ਸੀ।
ਹਾਂ ਜੀ, ਹਾਂ ਜੀ।
ਹੋਰ ਤੇ ਕੋਈ ਸ਼ੈ, ਮਤਲਬ ਇਹ ਵੇਖੋ, ਜਿੰਨੇ ਵਪਾਰ ਅੱਜ ਨੇ, ਇੰਨੇ ਉਦੋਂ ਤੇ ਨਹੀਂ ਸਨ ਹੁੰਦੇ।
ਨਹੀਂ, ਨਹੀਂ।
ਨਿਰਾ ਦਾਣਿਆਂ ਦਾ ਹੁੰਦਾ।
ਹਾਂ।
ਔਰ ਦਾਣਿਆਂ ਦਾ ਵਪਾਰ ਜਿਹੜਾ ਸੀ, ਉਹ ਵੀ ਮਤਲਬ ਇਹ ਖੇਤੀ ਨਾਲ ਜੁੜਿਆ ਹੋਇਆ ਸੀ।
ਹਾਂ ਜੀ।
ਹਾਂ ਜੀ, ਲੇਕਿਨ ਜਿਹੜੀ ਇੱਜ਼ਤ ਖੇਤੀ ਦੇ ਵਿੱਚ ਸੀ, ਕਿਉਂਕਿ ਖੇਤੀ ਵਾਲਾ ਗਿਵਿੰਗ ਹੈਂਡ ਹੈ, ਦੇਣ ਵਾਲਾ ਹੈ। ਹਾਂ। ਹਾਂ ਜੀ, ਤੇ ਵਪਾਰ ਵਾਲਾ ਤੇ ਜਿਹੜਾ ਮਿਡਲ ਮੈਨ ਹੈ ਨਾ, ਵਿਚਕੋਲਾ, ਵਿਚੋਲਾ, ਹਾਂ ਜੀ, ਕਿ ਉਹਨੇ ਇੱਧਰੋਂ ਲੈ ਕੇ ਉੱਧਰ ਦਿੱਤਾ, ਤੇ ਉਹਦੇ ਵਿੱਚ ਇੰਨਾ ਮੁਨਾਫਾ ਵੀ ਨਹੀਂ ਸੀ ਹੁੰਦਾ।
ਹਾਂ ਜੀ,
ਤੇ ਇਹਦੇ 'ਚ ਦੱਸਿਆ ਗਿਆ ਕਿ ਉੱਤਮ ਖੇਤੀ, ਕਿ ਸਭ ਤੋਂ ਚੰਗਾ ਕੰਮ ਵਾਹੀ ਜੋਤੀ ਦਾ ਹੈ। ਹਾਂ ਜੀ, ਮਿਹਨਤ ਮਜ਼ਦੂਰੀ ਆਪਣੀਆਂ ਪੈਲੀਆਂ 'ਚ ਕਰੋ, ਤੁਹਾਡੀ ਇੱਜ਼ਤ ਹੈ, ਤੁਹਾਡੀ ਸ਼ਾਨ ਹੈ, ਤੁਹਾਡੀ ਆਪਣੀ ਜ਼ਮੀਨ ਹੈ, ਉਹਦੇ 'ਚ ਤੁਸੀਂ ਫਸਲ ਲਗਾਓਗੇ, ਆਪਣਾ ਬੋਹਲ ਬਾਹੋਗੇ, ਆਪਣੇ ਘਰ ਸ਼ਾਨ ਨਾਲ ਲਿਆਓਗੇ, ਆਪਣੇ ਘਰ ਇੱਜ਼ਤ ਨਾਲ ਬਹਵੋਗੇ। ਹਾਂ। ਤੇ ਜਦੋਂ ਤੁਸੀਂ ਵਪਾਰ ਕਰਨਾ ਤੇ ਵਪਾਰੀ ਨੇ ਤੇ ਕਿਤੋਂ ਜਾ ਕੇ ਪਿੰਡਾਂ 'ਚੋਂ ਫਿਰ ਫੁਰ ਕੇ ਦਾਣੇ ਇਕੱਠੇ ਕਰਨੇ ਪੈਂਦੇ ਨੇ। ਤੇ ਇਹਦੇ 'ਚ ਇੰਨਾ ਮੁਨਾਫਾ ਨਹੀਂ ਹੁੰਦਾ।
ਜੀ।
ਅੱਗੇ ਦੱਸਿਆ ਗਿਆ ਕਿ ਨਖਿੱਧ ਚਾਕਰੀ, ਹਾਂ, ਕਿ ਚਾਕਰੀ ਜਿਹੜੀ ਹੈ ਨਾ, ਇਹ ਤੇ ਕਿਸੇ ਕੰਮ ਦੀ ਨਹੀਂ। ਨਖਿੱਧ ਦਾ ਮਤਲਬ ਰਿਜੈਕਟਡ, ਹਾਂ, ਕਿਸੇ ਕੰਮ ਦੀ ਨਹੀਂ, ਨਿਕੰਮੀ। ਇਸ ਵਾਸਤੇ ਚਾਕਰੀ, ਉਸ ਵੇਲੇ ਨੌਕਰੀ ਕਰਨੀ ਪੈਂਦੀ ਸੀ ਫੌਜ ਦੇ ਵਿੱਚ, ਫੌਜ ਦੀ ਨੌਕਰੀ ਹੁੰਦੀ ਸੀ ਤੇ ਫੌਜ ਦੇ ਅੰਦਰ ਲੰਮੀਆਂ ਜੰਗਾਂ, ਕਿਤੇ ਦੂਰ ਦਰਾਜ਼ ਜਾ ਕੇ, ਦਿਲ ਕਰੇ 5-5, 6-6 ਸਾਲ ਘਰ ਦਾ ਮੂੰਹ ਹੀ ਨਾ ਵੇਖਣਾ ਹੋਏ।
ਜੀ, ਜੀ।
ਫੇਰ ਉੱਥੇ ਮੌਤ ਵੀ ਆ ਸਕਦੀ ਸੀ। ਜੰਗ ਦੇ ਵਿੱਚ ਤੇ ਲੜਨ ਮਰਨ ਦਾ ਹੀ ਸਾਰਾ ਕੰਮ ਹੁੰਦਾ ਹੈ।
ਹਾਂ ਜੀ, ਹਾਂ ਜੀ।
ਹਾਂ ਜੀ, ਤੇ ਇਸ ਵਾਸਤੇ ਸਮਝਿਆ ਜਾਂਦਾ ਸੀ ਭਈ ਨੌਕਰੀ ਨੂੰ ਦਫਾ ਕਰੋ। ਨਾਲੇ ਇਹ ਵੀ ਆਖਿਆ ਜਾਂਦਾ ਭਈ ਕਿਸੇ ਦਾ ਨੌਕਰ ਹੋਣ ਦੀ ਸਾਨੂੰ ਕੀ ਲੋੜ ਹੈ? ਵਾਹ। ਅਸੀਂ ਤੇ ਆਪ ਨੌਕਰ ਰੱਖਨੇ ਆਂ। ਹਾਂ। ਹਾਂ ਜੀ, ਅਸੀਂ ਜ਼ਮੀਨ ਦੇ ਮਾਲਕ ਆਂ, ਭੋਏਂ ਭਾਂਡੇ ਵਾਲੇ ਆਂ। ਸਾਨੂੰ ਕੀ ਲੋੜ ਹੈ ਕਿਸੇ ਦਾ ਨੌਕਰ ਹੋਣ ਦੀ? ਹਾਂ ਜੀ।
ਬਿਲਕੁਲ।
ਤੋ ਇਸ ਵਾਸਤੇ ਨੌਕਰੀ ਦੀ ਜਿਹੜੀ ਸੀ ਹਸਤੀ, ਉਹ ਵੀ ਉਹਦੇ ਬਰਾਬਰ ਨਹੀਂ ਸੀ।
ਜੀ।
ਨਾਲੇ ਉਦੋਂ ਹਾਲੀ ਨੌਕਰੀ ਤੋਂ ਜੋ ਹੁਣ ਨੌਕਰ ਕਰਦੇ ਨੇ ਨਾ, ਹਾਂ, ਉਹਨਾਂ ਸਿੱਖਿਆ ਵੀ ਨਹੀਂ ਸੀ। ਹਾਂ, ਹਾਂ ਜੀ, ਕਿ ਜ਼ੇਰਾਂ ਜ਼ਬਰਾਂ ਦੇ ਕੇ ਤੇ ਮਤਲਬ ਇਹ ਠੇਕਾ 2 ਕਰੋੜ ਦਾ ਹੋਣਾ ਤੇ ਉਹਦੇ 'ਚ 50 ਲੱਖ ਅਫਸਰ ਦਾ ਹੋਣਾ।
ਮਤਲਬ ਹੁਣ ਤੇ ਨੌਕਰਸ਼ਾਹੀ ਹੋ ਗਈ ਏ ਨਾ।
ਇਹ تے ਨੌਕਰਸ਼ਾਹੀ ਕੀ, ਗੁੰਡਾਸ਼ਾਹੀ ਹੋ ਗਈ ਜੇ। ਹਾਂ ਜੀ।
ਉਦੋਂ ਅਸਲੀ ਨੌਕਰੀ
ਇਹ گل سی، ਉਦੋਂ ਤੇ ਨਿਰੀ ਨੌਕਰੀ سی۔
ਹਾਂ ਜੀ।
تو ایہہ گل سی تے ایہدے توں علاوہ آکھیا بھیک ندار۔ جی۔ ندار، ندار ਫਾਰਸੀ ਦਾ ਲਫ਼ਜ਼ ਏ। جی۔ ਨਾਦਾਰ، ਜਿਹਦੇ ਕੋਲ ਕੁਝ ਵੀ ਨਹੀਂ۔
ਕੁਝ ਵੀ ਨਹੀਂ۔
دارن دا ਮਤਲਬ ਉਹ ਨਾ ਹੁੰਦਾ, دار ਮਾਅਨਾ ਰੱਖਣ ਵਾਲਾ। ਜੀ। ਹਾਂ ਜੀ, ਤੇ ਜਿਹਦੇ ਕੋਲ ਕੁਝ ਵੀ ਨਹੀਂ। ਹਾਂ। ਯਾਨੀ ਉਹਦੀ ਕੋਈ ਗੱਲ ਈ ਨਹੀਂ, ਮਤਲਬ ਮੰਗਣਾ ਤੇ ਕੋਈ ਕੰਮ ਨਹੀਂ ਨਾ। ਹਾਂ। ਹਾਂ ਜੀ, ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਹਾਂ। تو ਇਸ ਅਖਾਣ ਚ ਇਹ ਮੱਤਾਂ ਦਿੱਤੀਆਂ ਗਈਆਂ।
ਵਾਹ।
ਹਾਂ ਜੀ।
ਨਾਲੇ ਸਰ ਦਰਜਾ ਬੰਦੀ ਕੀਤੀ ਗਈ ਏ ਕਿ ਇਹ ਵੇਖੋ ਨਾ ਜੀ, ਚਾਰ ਮੁਖ਼ਤਲਿਫ਼ ਪੇਸ਼ੇ ਜਾਂ ਸ਼ੋਬੇ ਜਿਹੜੇ ਨੇ, ਉਹਨਾਂ ਦੀ اک اوہناں نے درجہ بندی کیتی اے بھئی جیہڑا اپنی ਜ਼ਮੀਨ ਦਾ، ਬਾਜਵਾ ਸਾਹਿਬ، ਮਾਲਕ ਏ۔
ਦਰਜਾ ਬੰਦੀ ਕੀਤੀ
ہاں جی، جیویں تسیں ماشاءاللہ زمیندار ہو، تہاڈیاں اپنیاں پیلیاں نیں۔ ہاں جی، تسیں اوتھے جو مرضی اگاؤ، نہ اگاؤ، اوہ تہاڈی مالکی، تسیں آپ اپنی ملکیت ਦੇ ਮਾਲਕ ਹੋ، اوتھے چلدا تہاڈا اپنا حکم تے تہاڈا اپنا فیصلہ۔
جی، جی۔
ہن ਨੌਕਰੀ جیہڑی اے، ایہنوں تاں دوسرے تیجے درجے تے رکھیا گیا کہ سر اوتھے کسے دا حکم مننا پیندا۔
ہاں، ظاہر اے کسے دا حکم مننا پینا، دابے درڑے ਸਾਰੇ ਸਹਿਣੇ پینے نیں۔
جی، اس طرح۔
ہاں جی۔
تے دوسرے درجے تے رکھیا وپار۔
ہاں جی، وپار، جی۔
مدھم وپار، یعنی کہ کھیتی باڑی توں، واہی بیجی توں تھلے نمبر آ گیا دوجے درجے تے وپار۔
ہاں جی، ہاں جی۔
تے نکھیند چاکری کہ نوکری تے فیر تیجے درجے تے ٹر گئی نا۔
اوہ تے مطلب اے، ہاں جی، ہاں جی۔
بالکل۔
جی، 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 جی۔
تے اگوں جیہڑا ندار تے غریب، اوہ سمجھ لو کہ فیر منگ کے پیا کھاندا، اوہ اکا ای کوئی شے نہ ہویا وچارا۔
کسے گل دی اوہدی تے کوئی حیثیت ای نہ ہوئے، تے جیہڑا ਬੰਦਾ اپنے تھوڑ تے بیٹھا اے، ہاں جی، اپنے بھڑولے چ دانے نیں اوہدے، کسے نے آ کے اوہدے کول منگنا اے نا جی۔
منگنا اے۔
ہاں جی، تے اوہدی شان اے۔
لو جی پیاریو، باجوہ صاحب نے بڑا سوہنا ایہدا وی سانوں مطلب سمجھا دتا بھئی اتم کھیتی تے مدھم وپار تے نکھیند ਚਾਕਰੀ ਤੇ ਭੀਖ ندار، یعنی ایہہ چارے مختلف پیشے، مختلف شعبے ساڈی حیاتی ਦੇ جیہڑے نیں، ایتھے لوکاں دا کی مقام ہوندا اے، کی مرتبہ ہوندا اے، اوہناں دا کاروبار اوہناں نوں کی عزت دواندا اے، چواں دی درجہ بندی بੜੇ خوبصورت انداز وچ کر کے تے تہاڈے حضور اساں پیش کر دتی۔ ہن پیاریو، ਸਾਡੇ اس ولاگ ਦਾ ویلا مک گیا اے، لواں گے ਤੁਹਾਡੇ ਤੋਂ اجازت۔ لے او ਯਾਰ حوالے ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ۔ اس دن عید مبارک ہوسی، جس دن ਫੇਰ ملاں گے۔ ਰੱਬ ਰਾਖਾ ਤੇ ਅੱਲਾ ਬੇਲੀ।
او ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।